ਅੱਜ ਰਾਮਾਂ ਮੰਡੀ ਦੇ ਡੇਰਾ ਬਾਬਾ ਦਿਆਲ ਦਾਸ ਜੀ ਵਿਖੇ ਸੰਤਾਂ ਦੀ ਪਰਮ ਯਾਦ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਖਵਾਏ ਪਵਿੱਤਰ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਇਸ ਮੌਕੇ ਖੂਨਦਾਨ ਕੈਂਪ ਵੀ ਲਗਾਇਆ ਗਿਆ, ਜਿੱਥੇ ਖੂਨਦਾਨ ਕੈਂਪ ਦੇ ਨਾਲ-ਨਾਲ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਹੈ, ਉੱਥੇ ਨਾਲ ਹੀ ਇਸ ਸਮਾਗਮ ਦੇ ਵਿੱਚ ਸੰਤ ਮਹਾਂਪੁਰਸ਼ਾਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਹੈ। ਦੂਰ ਦਰਾਡੇ ਤੋਂ ਆਈਆਂ ਸੰਗਤਾਂ ਦੇ ਲਈ ਗੁਰੂ ਕਾ ਲੰਗਰ ਹੈ ਜਿਹੜਾ ਉਹ ਅਤੁੱਟ ਵਰਤਾਇਆ ਗਿਆ। ਇਸ ਮੌਕੇ ਇੱਕ ਖੂਨਦਾਨ ਕੈਂਪ ਰੱਖਿਆ ਗਿਆ ਸੀ। ਲੋਕ ਭਲਾਈ ਸੇਵਾ ਸੰਮਤੀ ਦੇ ਸਹਿਯੋਗ ਦੇ ਨਾਲ ਰਾਮਾਂ ਮੰਡੀ ਦੇ ਵਿਸ਼ਾਲ ਜੀ ਦੀ ਰਹਿਨੁਮਾਈ ਦੇ ਹੇਠ ਇੱਕ ਖੂਨਦਾਨ ਕੈਂਪ ਲਵਾਇਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਤੇ ਨੌਜਵਾਨਾਂ ਨੇ ਖੂਨਦਾਨ ਕੀਤਾ। ਆਓ ਦਿਖਾਉਂਦੇ ਹਾਂ ਅੱਜ ਦੀ ਰਿਪੋਰਟ ਰਾਮਾਂ ਮੰਡੀ।
ਦੁਖ ਮੈਂ ਸੰਗ ਨ ਕੋਇ, ਕਹੁ ਨਾਨਕ ਹਰਿ ਭਜ ਮਨਾ ਆਨੰਦ ਸਹਾਈ ਹੋਏ। ਜਨਮ ਜਨਮ ਭਰਮ ਹਰਿਓ, ਮਿਲਿਓ ਜਮ ਕੋ ਤਰਾਸ। ਧੂੜ ਤਨੈ ਕੀ ਜੀ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ, ਨਾਨਕ ਕਾਮਣ ਕੰਤਾ ਭਾਵ।
ਜਗ ਵਿਚਰਾ ਹੁਣ ਲਗ ਭੋਗਾਈ, ਰਹੇ ਮੰਦਰ ਘਰ ਬਣਾਏ।
ਲਾਲ ਰੰਗੀ
ਯੋ ਤਉ ਮੈਂ ਸਭ ਸੁਖ ਪਾ।
ਦਰਸ਼ਨ ਦੀਦਾਰ ਮਹਾਤਮ ਕਾ ਧਿਆਨ ਧਰ ਕੇ ਸਰਬਤ ਸਾਧ ਸੰਗਤ ਮਾਏ ਭਾਈ ਬੋਲਣਾ।
ਸ੍ਰੀ ਵਾਹਿਗੁਰੂ।
ਹਜੂਰ ਦੇ ਪੰਜ ਪਿਆਰੇ ਮਾਏ ਭਾਈ ਬੋਲਣਾ।
ਸ੍ਰੀ ਵਾਹਿਗੁਰੂ।
ਹਜੂਰ ਦੇ ਪੰਜੇ ਤਖਤ ਸ੍ਰੀ ਅੰਮ੍ਰਿਤਸਰ, ਹਜੂਰ ਸਾਹਿਬ, ਅਨੰਦਪੁਰ, ਪਟਨਾ, ਪੌਂਟਾ, ਨਨਕਾਣਾ, ਗੁਰੂ ਜੀ ਕਾ ਟਿਕਾਣਾ, ਗੁਰੂ ਕੀ ਕਾਂਸੀ ਸ੍ਰੀ ਦਮਦਮਾ ਸਾਹਿਬ, ਸਮੂਹ ਗੁਰਦੁਆਰੇ ਗੁਰਧਾਮੋ ਜੀ ਕੇ ਦਰਸ਼ਨ ਇਸ਼ਨਾਨ ਮਹਾਤਮਾ ਕਾ ਧਿਆਨ ਧਰ ਕੇ ਸਰਬਤ ਸਾਧ ਸੰਗਤ ਮਾਏ ਭਾਈ ਬੋਲਣਾ।
ਸ੍ਰੀ ਵਾਹਿਗੁਰੂ।
ਗਿਆਰ੍ਹਵੀਂ ਗੁਰਗੱਦੀ ਤੇ ਵਿਰਾਜਮਾਨ ਹਾਜ਼ਰ ਹਜੂਰ ਜ਼ਾਹਰ ਜਹੂਰ ਸਰਬ ਕਲਾ ਭਾਈ ਬੋਲਣਾ।
ਸ੍ਰੀ ਵਾਹਿਗੁਰੂ।
ਸ੍ਰੀ ਗੁਰੂ ਹਰਿ ਰਾਏ ਸਦਾ ਰਹੀ ਸਹਾਇ, ਬਾਬਾ ਗੁਰਦਿੱਤਾ ਦੀਨ ਦੁਨੀ ਕਾ ਟਿੱਕਾ, ਜੋ ਵਰ ਮੰਗਿਆ ਸੋਈ ਵਰ ਦਿੱਤਾ। ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਚੰਦ, ਬਾਬਾ ਬੁੱਢਾ ਜੀ, ਗੁਰੂ ਅਟਲ ਰਾਏ, ਗੁਰੂ ਸੰਗਤ ਸਾਹਿਬ, ਸੱਚੀ ਦਾੜੀ ਜੀ, ਸ੍ਰੀ ਗੁਰੂ ਨਾਨਕ।
ਜਨਮ ਮਰਨ ਦੁਖ ਜਾਹੈ। ਸਤਿਨਾਮ।
ਤੁਹਾਡੇ ਘਰ ਦੇ ਵਿੱਚ ਹੋਵੇਗਾ ਤੇ ਉਹਦਾ ਨਾਮ ਭਾਈ ਭਗਤੂ ਰੱਖ ਦੇਣਾ। ਸਤਿਗੁਰੂ ਨੇ ਮਿਹਰ ਦੀ ਨਜ਼ਰ ਕੀਤੀ ਜਿਸ ਵੇਲੇ
ਸਾਹਿਬ ਹੈੱਡ ਗ੍ਰੰਥੀ ਸਾਹਿਬ, ਉਹਨਾਂ ਨੇ ਇੱਕ ਪੁਸਤਕ ਲਿਖੀ ਹੈ, ਉਹਦੇ ਵਿੱਚ ਇਤਿਹਾਸ ਦਾ ਜ਼ਿਕਰ ਆਉਂਦਾ।
ਜੀ। ਤੇ ਸ਼੍ਰੀ ਮਾਨ ਇੱਕ ਸੌ ਅੱਠ ਸੁਆਮੀ ਬਾਬਾ ਦਿਆਲ ਦਾਸ ਜੀ, ਸੰਤ ਏਕਮ ਦਾਸੀ ਸਮਾਪਤੀ ਹੈ ਜੀ। ਸੋ ਸਾਰੀ ਸੰਗਤ ਇੱਕ ਵਾਰ ਕਹਿਣ ਤੇ ਰਸਨਾ ਨੂੰ ਪਵਿੱਤਰ ਕਰੀਏ। ਫਤਿਹ ਦੇ ਵਿੱਚ ਸਾਰੀ ਸੰਗਤ ਗੱਜ ਵੱਜ ਕੇ ਬੋਲੀਏ ਜੀ। ਸਾਰੀ ਸੰਗਤ ਗਜਾਓ ਫਤਿਹ, ਗੱਜ ਕੇ ਆਖਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਅੱਜ ਇੱਥੇ ਬਾਬਾ ਦਿਆਲ ਦਾਸ ਜੀ ਦੇ ਡੇਰੇ ਵਿੱਚ ਸੰਤ ਮੁਨੀ ਜੀ ਦੇ ਇੱਥੇ ਸੱਦੇ ਤੇ ਅਸੀਂ ਆਏ ਹਾਂ ਜੀ। ਬੜਾ ਵਧੀਆ ਲੱਗਿਆ ਇੱਥੇ ਆ ਕੇ ਭੰਡਾਰੇ ਦੇ ਵਿੱਚ। ਬੜੇ ਪੁਰਾਣੇ ਮਿੱਤਰ, ਪੁਰਾਣੇ ਦੋਸਤ, ਹਲਕਿਆਂ ਦੂਜੇ ਹਲਕਿਆਂ ਚੋਂ, ਆਪਣੇ ਆਪਣੇ ਹਲਕਿਆਂ ਚੋਂ ਐਮਸੀ ਸਾਹਿਬ ਇੱਥੇ ਸਾਨੂੰ ਰਾਮੇ ਦੇ ਮਿਲੇ ਨੇਗੇ। ਤੇ ਮੇਰਾ ਦੋਸਤ ਖਾਸ ਕਰਕੇ ਜ਼ਿਕਰ ਕਰਨਾ ਚਾਹੁੰਦਾ ਮੈਂ ਵਿਸ਼ਾਲ ਲਹਿਰੀ ਜੀ ਦਾ, ਜਿਨ੍ਹਾਂ ਨੇ ਤਕਰੀਬਨ ਸਾਢੇ ਤਿੰਨ ਸੌ ਖੂਨਦਾਨ ਕੈਂਪ, ਜਿੱਥੇ ਵੀ ਕੋਈ ਭੰਡਾਰਾ ਹੁੰਦਾ ਜਾਂ ਕੋਈ ਸਮਾਗਮ ਹੁੰਦਾ ਤੇ ਇਹ ਮੁੰਡਾ ਹਮੇਸ਼ਾ ਉੱਥੇ ਆਪਦੇ ਜਿਹੜਾ ਇਹਦਾ ਸੰਗਠਨ ਹੈਗਾ ਉਹਦੇ ਰਾਹੀਂ ਇਹ ਜਿਹੜਾ ਸਾਢੇ ਤਿੰਨ ਸੌ ਵਾਰੀ ਇਹਨੇ ਖੂਨਦਾਨ ਕੈਂਪ ਲਾਇਆ ਹੈਗਾ। ਮੈਂ ਸਮਝਦਾਗਾ ਵੀ ਜਿੱਥੇ ਆਪਾਂ ਇੰਨੇ ਪਾਪ ਕਰਦੇ ਆਂਗੇ, ਹਰੇਕ ਤੋਂ ਆਪਣੇ ਤੋਂ ਕਿਵੇਂ ਨਾ ਕਿਵੇਂ ਜਾਣੇ ਅਣਜਾਣੇ 'ਚ ਕਿੰਨੇ ਕਿੰਨੇ ਪਾਪ ਹੋ ਜਾਂਦੇ ਨੇਗੇ, ਇੱਥੇ ਆ ਕੇ ਪਤਾ ਲੱਗਦਾਗਾ ਵੀ ਜਿਹੜਾ ਪੁੰਨ ਇਹ ਮੁੰਡਾ ਖੱਟ ਰਿਹਾਗਾ, ਜਿਹੜਾ ਲੋਕਾਂ ਦੇ ਕੰਮ ਪਤਾ ਵੀ ਨਹੀਂ ਹੈਗਾ ਆਪਾਂ ਨੂੰ ਵੀ ਕਿਹੜੇ ਕਿਹੜੇ ਲੋਕਾਂ ਨੂੰ ਇਹਨਾਂ ਨੇ ਖੂਨ ਜਿੱਥੇ ਪਹੁੰਚਦਾ ਹੈਗਾ। ਤਾਂ ਮੈਂ ਸਮਝਦਾ ਇੱਕ ਰੱਬ ਦਾ ਕੰਮ ਹੀ ਇਹ, ਮੇਰਾ ਦੋਸਤ ਹੈਗਾ ਕਾਫੀ ਦੇਰ ਦਾ ਤੇ ਰੱਬ ਦਾ ਕੰਮ ਹੀ ਇਹ ਕਰ ਰਿਹਾਗਾ। ਇਹਨੂੰ ਮੈਂ ਵਧਾਈ ਵੀ ਦਿੰਦਾ ਤੇ ਹੱਲਾਸ਼ੇਰੀ ਵੀ ਦਿੰਦੇ ਆ ਤੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਵੀ ਕਰਦੇ ਆ ਵੀ ਇਹਨੂੰ ਲੰਬੀ ਉਮਰ ਬਖਸ਼ੇ ਤਾਂ ਕਿ ਇਹ ਮਨੁੱਖਤਾ ਦੀ ਸੇਵਾ ਅੱਗੇ ਵੱਧ ਚੜ੍ਹ ਕੇ ਕਰਦਾ ਰਹੇ।
ਖੂਨਦਾਨ ਕੈਂਪ ਲੱਗਿਆ ਜੀ, ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨ ਤਾਂ ਜੀ ਜਿਹੜੇ ਨਸ਼ੇ ਤੋਂ ਰਹਿਤ ਨੇ ਉਹੀ ਵਿਚਾਰੇ ਇੱਥੇ ਆਉਂਦੇ ਨੇਗੇ ਤੇ ਮੈਂ ਸਮਝਦਾ ਕਿ ਬੜੀ ਵੱਡੀ ਪ੍ਰੇਰਣਾ ਵੀ ਹੈਗੀ ਇਹ ਵੀ ਜੇ ਕਿਤੇ ਆਪਾਂ ਖੂਨ ਦੇ ਕੇ ਕਿਸੇ ਹੋਰ ਦੀ ਜਾਨ ਬਚਾ ਸਕੀਏ, ਐਡੂ ਵੱਡਾ ਦਾਨ ਮੈਨੂੰ ਮੈਂ ਸਮਝਦਾ ਇੱਥੇ ਇਸ ਦੁਨੀਆ ਦੇ ਵਿੱਚ ਹੈ ਨਹੀਂਗਾ ਜੀ। ਤੇ ਮੈਂ ਦੁਬਾਰੇ ਵਧਾਈ ਦੇਣਾ ਚਾਹੁੰਦਾ ਤੇ ਨੌਜਵਾਨਾਂ ਨੂੰ ਵੀ ਮੈਂ ਪ੍ਰੇਰਿਤ ਕਰਨਾ ਚਾਹੁੰਦਾਗਾ ਵੀ ਆਓ ਆਪਾਂ ਨਸ਼ੇ ਛੱਡੀਏ, ਇੱਕ ਦੂਜੇ ਦੇ ਆਪਾਂ ਭਾਈ ਬਣ ਕੇ ਇੱਕ ਦੂਜੇ ਦੇ ਗਲਵੱਕੜੀ ਲੈ ਕੇ ਤੇ ਆਪਾਂ ਮਨੁੱਖਤਾ ਦੀ ਸੇਵਾ ਕਰੀਏ।